ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
अलावलपुर दशहरा ग्राउंड में सुबह दस बजे के करीब धरना लगाया गया, जिसमें सिकंदरपुर के समूह वासियों की तरफ से पंजाब पुलिस के खिलाफ जमकर नारेबाजी की गई। धरना प्रदर्शन कर रहे व्यक्तियों ने कहा कि पिछले काफ़ी समय से इलाके में हो रही लूट को और चोरियों को कम करने में अलावलपुर और आदमपुर पुलिस नाकाम रही है, जिस कारण किशनगढ़, आदमपुर, सिकंदरपुर और ब्यास पिंड के सारे रोड जाम कर दिए गए। धरना प्रदर्शन के बावजूद प्रदर्शनकारियों के द्वारा मेडिकल एम्बुलेंस वैन और स्कूल के बच्चों के वाहनों को पहल के आधार पर रास्ता दिया गया। इस तीन घंटे के प्रदर्शन में लोगों को काफ़ी मुश्किलों का सामना करना पड़ा। इस मौके पर अलावलपुर पुलिस चौकी के इंचार्ज राजेंद्र शर्मा अपने पुलिस साथियों के साथ प्रदर्शनकारियों को समझाने के लिए पहुंचे। प्रदर्शनकारियों ने बताया कि बीती रात सिकंदरपुर में हुई घटना के बाद थाना आदमपुर को फ़ोन करते रहे, पर उन्होंने इस मामले को गंभीरता से नहीं लिया, जिस कारण उनको धरना लगाना पड़ा। अलावलपुर पुलिस चौकी के एएसआई राजेंद्र शर्मा ने बताया कि जब उन्हें फ़ोन आया तो उन्होंने उसी वक्त अपने दो कर्मचारियों को उस गाड़ी के पीछे लगा दिया। आदमपुर पुलिस थाना के एसएचओ ने वहां पहुंचकर प्रदर्शनकारियों से बात करके इस मामले को सुलझाया और प्रदर्शनकारियों को आश्वासन देकर धरना खत्म किया। इस मौके पर यशपाल सिंह चीमा, डॉक्टर वरिंदर बदन, प्रितपाल सिंह, धर्मपाल, बलदेव सिंह, नंबरदार जोगिंदर मान आदि के अलावा भारी गिनती में इलाका निवासी मौजूद थे।
ਇਹਦਾ ਆਪਾਂ ਜਿੰਨੀ ਆਪਾਂ ਸੰਗਤ ਦੀ ਗੱਲ, ਸਮੂਹ ਸੰਗਤ ਵੱਲੋਂ ਲੈ ਕੇ ਲੈਣਾ ਆਪਾਂ ਵੀ ਜਿਹੜਾ ਹੈਗਾ ਆ।
ਕੀ ਮਸਲਾ ਆ ਸਰ, ਅੱਜ ਜਿਹੜਾ ਇੱਥੇ ਅਲਾਵਲਪੁਰ ਦੇ ਵਿੱਚ ਤੁਸੀਂ ਧਰਨਾ ਲਗਾਇਆ?
ਸਾਡਾ ਪਿੰਡ ਸਿਕੰਦਰਪੁਰ ਆ। ਆ ਪੁਲਿਸ ਚੌਂਕੀ ਅਲਾਵਲਪੁਰ ਦੇ ਨਾਲ ਤਕਰੀਬਨ ਇੱਕ ਕਿਲੋਮੀਟਰ। ਪਿੰਡ ਦੇ ਕੋਈ ਨੌਜਵਾਨ ਠੀਕਰੀ ਪਹਿਰਾ ਲਾ ਰਹੇ ਸੀਗੇ।
ਦੋ ਗੱਡੀਆਂ ਤੇਜ਼ ਰਫ਼ਤਾਰ ਵਾਲੀਆਂ ਆਈਆਂ, ਜਿਨ੍ਹਾਂ ਦੇ ਪਿੱਛੇ ਕੋਲ ਹਥਿਆਰ ਵੀ ਸੀਗੇ। ਮੁੰਡਿਆਂ ਨੇ ਰੋਕਿਆ ਉਹਨਾਂ ਨੂੰ, ਪਹਿਰੇ ਵਾਲਿਆਂ ਨੇ, ਪਰ ਗੱਡੀ ਨਹੀਂ ਰੁਕੀ। ਮੁੰਡਿਆਂ ਨੇ ਪੁਲਿਸ ਨੂੰ ਫੋਨ ਕੀਤਾ ਅਲਾਵਲਪੁਰ ਚੌਂਕੀ ਨੂੰ, ਕੋਈ ਰਿਸਪਾਂਸ ਨਹੀਂ ਮਿਲਿਆ। ਮੁੜ ਕੇ ਪੁਲਿਸ ਚੌਂਕੀ ਅਲਾਵਲਪੁਰ ਆਏ, ਕੋਈ ਰਿਸਪਾਂਸ ਨਹੀਂ ਮਿਲਿਆ। ਥਾਣਾ ਆਦਮਪੁਰ ਗਏ, ਕੋਈ ਰਿਸਪਾਂਸ ਨਹੀਂ ਮਿਲਿਆ। ਮੁੰਡਿਆਂ ਨੇ ਉਹਨਾਂ ਦਾ ਪਿੱਛਾ ਕਰਦੇ ਕਰਦੇ ਸ਼ਕਰਪੁਰ ਤੱਕ ਗਏ, ਪਰ ਪੁਲਿਸ ਕਿਸੇ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਸਾਥ ਦਿੱਤਾ। ਜੇ ਰਾਤੀ ਪੰਜਾਬ ਪੁਲਿਸ ਸਾਥ ਦੇ ਦਿੰਦੀ, ਉਹ ਜਿਹੜੇ ਚੋਰ ਸੀ ਫੜੇ ਜਾਣੇ ਸੀ।
ਤੇ ਸਰ, ਕਿੰਨੇ ਕੁ ਵਜੇ ਦਾ ਮਸਲਾ ਹੈਗਾ ਰਾਤ ਦਾ?
ਲਗਭਗ ਦਸ ਸਾਢੇ ਦਸ ਵਜੇ ਦਾ।
ਤੇ ਜਦੋਂ ਤੁਸੀਂ ਪੁਲਿਸ ਚੌਂਕੀ ਅਲਾਵਲਪੁਰ ਜਾਂ ਆਦਮਪੁਰ ਥਾਣੇ 'ਚ ਗਏ, ਉਹਨਾਂ ਦਾ ਕੀ ਕਹਿਣਾ ਸੀ?
ਉਹਨਾਂ ਦੇ ਕੋਲ ਮੁਲਾਜ਼ਮ ਹੈ ਨਹੀਂ ਸੀ, ਕਰਦੇ ਆ ਰਹੇ ਆ ਜੀ।
ਠੀਕ ਹੈ, ਹਾਲੇ ਤੱਕ ਮੁਲਾਜ਼ਮ ਤੁਹਾਡੇ ਕੋਲ ਕੋਈ ਆਇਆ ਜਾਂ ਨਹੀਂ?
ਸਾਡੇ ਕੋਲ ਕੋਈ ਨਹੀਂ ਹਜੇ ਤੱਕ ਆਇਆ। ਅਸੀਂ ਸਵੇਰੇ ਗਿਆਰਾਂ ਵਜੇ ਤੱਕ ਉਡੀਕਿਆ, ਕੋਈ ਨਹੀਂ ਆਇਆ। ਅਸੀਂ ਇਸ ਕਰਕੇ ਧਰਨਾ ਲਾਇਆ।
ਸੋ ਕੀ ਮੰਗ ਹੈਗੀ ਤੁਹਾਡੀ ਹੁਣ ਪ੍ਰਸ਼ਾਸਨ ਅੱਗੇ?
ਸਾਡੀ ਮੰਗ ਇਹ ਆ ਵੀ ਜਿਹੜੀਆਂ ਅਣਪਛਾਤੀ ਗੱਡੀਆਂ ਫਿਰ ਰਹੀਆਂ ਸੀ, ਉਹ ਪਿੰਡ 'ਚ ਜਗ੍ਹਾ ਜਗ੍ਹਾ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਹਨਾਂ ਨੂੰ ਚੈੱਕ ਕਰਨ। ਪੁਲਿਸ ਦੀ ਡਿਊਟੀ ਸੀ ਰਾਤੀ ਆ ਕੇ ਚੈੱਕ ਕਰਦੀ, ਪਰ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਪੁਲਿਸ ਵਾਲੇ ਕਹਿੰਦੇ ਅਸੀਂ ਆਪਣੇ ਬੱਚੇ ਪਾਲਣੇ ਆ।
ਸੋ ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੋਗੇ ਇਸ ਦੇ ਵਿੱਚ?
ਪ੍ਰਸ਼ਾਸਨ ਦੇ ਬਹੁਤ ਮਾੜੇ ਰਵੱਈਏ ਆ। ਰਾਤੀ ਕੁਝ ਨੌਜਵਾਨ ਜਦੋਂ ਚੌਂਕੀ ਆਏ ਤਾਂ ਮੁਲਾਜ਼ਮ ਕਹਿੰਦੇ ਅਸੀਂ ਆਪਣੇ ਬੱਚੇ ਪਾਲਣੇ, ਅਸੀਂ ਰਾਤ ਨੂੰ ਚੋਰਾਂ ਦੇ ਪਿੱਛੇ ਨਹੀਂ ਜਾਣਾ।
ਸੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਕਹਿੰਦੇ ਅਸੀਂ ਬੱਚੇ ਪਾਲਨੇ ਆ, ਜੇ ਇੱਕ ਮੁਲਾਜ਼ਮ ਇਹ ਚੀਜ਼ ਕਹਿ ਰਿਹਾ ਤੇ ਆਮ ਪਬਲਿਕ ਕਿਸ ਤਰ੍ਹਾਂ ਸੇਫ ਹੈ?
ਉਹ ਤਾਂ ਅਸੀਂ ਪੁੱਛਿਆ।
ਇਹ ਤਾਂ ਸਾਨੂੰ ਦੁੱਖ ਆ ਕਿ ਜੇ ਪੁਲਿਸ ਇਹ ਗੱਲ ਕਰ ਰਹੀ ਆ ਤਾਂ ਲੋਕੀ ਕੀ ਕਰਨਗੇ?
ਪਾਵਰ ਸਭ ਕੋ, ਵਰਦੀ ਇਹਨਾਂ ਕੋ, ਅਸਲਾ ਇਹਨਾਂ ਕੋ, ਆਮ ਆਮ ਜਨਤਾ ਕੋਈ ਕੁਛ ਵੀ।